ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਸਰਵਣ ਕਰ ਰਹੇ ਹਾਂ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੀਵਨ ਗਾਥਾ। ਸੋ ਇਸ ਗਾਥਾ ਦੇ ਵਿੱਚ ਅਸੀਂ ਸਰਵਣ ਕਰ ਰਹੇ ਹਾਂ। ਪਿੱਛੇ ਅਸੀਂ 12ਵੇਂ 13ਵੇਂ ਭਾਗ ਦੇ ਵਿੱਚ ਸਰਵਣ ਕੀਤਾ ਕਿ ਬਾਬਾ ਅਮਰਦਾਸ ਜੀ, ਯਾਨੀ ਕਿ ਸ੍ਰੀ ਗੁਰੂ ਅਮਰਦਾਸ ਜੀ ਹਲੇ ਗੁਰੂ ਨਹੀਂ ਬਣੇ ਸੀ, ਆਪਣੇ ਘਰ ਵਿੱਚ ਹੀ ਰਹਿੰਦੇ ਸੀ। ਤਾਂ ਉਹਨਾਂ ਦਿਨਾਂ ਵਿੱਚ ਉਹ ਗੰਗਾ ਦੀ ਯਾਤਰਾ ਕਰਦੇ ਹੁੰਦੇ ਸੀ। ਤਾਂ 21ਵੀਂ ਵਾਰ ਲਾਸਟ ਟਾਈਮ ਯਾਤਰਾ ਤੇ ਗਿਆ ਨੂੰ ਇੱਕ ਬ੍ਰਹਮਚਾਰੀ ਮਿਲਿਆ ਤੇ ਬ੍ਰਹਮਚਾਰੀ ਦੇ ਤਰਕ ਕਰਨ ਦੇ ਉੱਪਰ ਕਿ ਤੂੰ ਨਗੋਰਾ ਹੀ ਤੁਰਿਆ ਫਿਰਦਾ, ਇਸ ਗੱਲ ਨੇ ਉਹਨਾਂ ਦੇ ਅੰਦਰ ਬਹੁਤ ਘਰ ਕੀਤਾ ਤੇ ਉਹਨਾਂ ਦੇ ਅੰਦਰ, ਬਾਬਾ ਅਮਰਦਾਸ ਜੀ ਦੇ ਅੰਦਰ ਗੁਰੂ ਧਾਰਨ ਦੀ ਇੱਛਾ ਜਾਗ ਪਈ। ਗੁਰੂ ਧਾਰਨ ਦੀ ਇੱਛਾ ਇੰਨੀ ਪ੍ਰਬਲ ਜਾਗੀ ਕਿ ਉਹਨਾਂ ਨੇ ਖਾਣਾ ਪੀਣਾ ਤਿਆਗ ਦਿੱਤਾ ਤੇ ਹਰ ਵੇਲੇ ਗੁਰੂ ਨੂੰ ਮਿਲਣ ਦੀ ਲਾਲਸਾ ਉਹਨਾਂ ਦੇ ਅੰਦਰ ਲੱਗੀ ਰਹਿੰਦੀ ਸੀ। ਸੋ ਇੱਥੋਂ ਤੱਕ ਆਪਾਂ 13ਵੇਂ ਭਾਗ ਦੇ ਵਿੱਚ ਸਰਵਣ ਕੀਤਾ। ਹੁਣ ਆਪਾਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਜੀਵਨੀ ਵਿੱਚੋਂ ਅੱਜ 14ਵਾਂ ਭਾਗ ਸਰਵਣ ਕਰਾਂਗੇ। ਸੋ 14ਵੇਂ ਭਾਗ ਦੇ ਵਿੱਚ ਸ੍ਰੀ ਅਮਰਦਾਸ ਜੀ ਦਾ ਬਾਬਾ ਸ੍ਰੀ ਅਮਰਦਾਸ ਜੀ ਦਾ ਬੀਬੀ ਅਮਰੋ ਦੇ ਰਾਹੀਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਨਾਲ ਮਿਲਾਪ ਅੱਜ ਆਪਾਂ ਇਹ ਸਰਵਣ ਕਰਾਂਗੇ। ਸੋ ਸੰਗਤ ਜੀ, ਗੁਰੂ ਅੰਗਦ ਦੇਵ ਜੀ ਦੀ ਇੱਕ ਪੁੱਤਰੀ ਦਾ ਨਾਮ ਬੀਬੀ ਅਮਰੋ ਸੀ ਤੇ ਦੂਜੀ ਦਾ ਨਾਮ ਬੀਬੀ ਅਨੋਖੀ ਸੀ। ਤੋ ਬੀਬੀ ਅਮਰੋ ਜੀ ਜੋ ਸਨ, ਮਾਨੋ ਭਗਤੀ ਹੀ ਸਰੀਰ ਧਾਰ ਕੇ ਧਰਤੀ ਉੱਤੇ ਆਈ ਹੋਵੇ, ਐਸੇ ਉਹਨਾਂ ਦੇ ਜੀਵਨ ਦਾ ਸੁਭਾਅ ਸੀ ਬੀਬੀ ਅਮਰੋ ਜੀ ਦੇ। ਅਤੇ ਗੁਰੂ ਅੰਗਦ ਦੇਵ ਜੀ ਦੇ ਘਰ ਭਗਤੀ ਹੀ, ਮੰਨ ਲਓ ਭਗਤੀ ਹੀ ਸਰੀਰ ਧਾਰ ਕੇ ਆਈ ਤੇ ਗੁਰੂ ਅਮਰਦਾਸ ਜੀ ਦੇ ਘਰ ਜਨਮ ਲਿਆ, ਗੁਰੂ ਅੰਗਦ ਦੇਵ ਜੀ ਦੇ ਘਰ ਜਨਮ ਲਿਆ। ਬਾਬਾ ਅਮਰਦਾਸ ਜੀ ਦਾ ਇੱਕ ਛੋਟਾ ਭਰਾ ਸੀ ਜਿਸ ਦਾ ਨਾਮ ਮਾਣਕ ਚੰਦ ਸੀ। ਸੋ ਮਾਣਕ ਚੰਦ ਦਾ ਬੇਟਾ ਸੀ ਭਾਈ ਜੱਸੂ, ਜੋ ਬੜਾ ਸੂਝਵਾਨ ਤੇ ਗਿਆਨਵਾਨ ਸੀ। ਬੀਬੀ ਅਮਰੋ ਭਾਈ ਜੱਸੂ ਨਾਲ ਵਿਆਹੀ ਹੋਈ ਸੀ, ਯਾਨੀ ਕਿ ਬੀਬੀ ਅਮਰੋ ਸ਼੍ਰੀ ਬਾਬਾ ਅਮਰਦਾਸ ਜੀ ਦੇ ਭਰਾ ਮਾਣਕ ਚੰਦ ਦੇ ਬੇਟੇ ਜੱਸੂ ਨਾਲ ਵਿਆਹੀ ਹੋਈ ਸੀ।
ਬੁੱਧੀਮਾਨ ਬੀਬੀ ਅਮਰੋ ਕਈ ਸਾਲਾਂ ਤੋਂ ਬਾਬਾ ਅਮਰਦਾਸ ਜੀ ਦੇ ਭਰਾ ਮਾਣਕ ਚੰਦ ਦੇ ਘਰ ਵਿੱਚ ਹੀ ਰਹਿ ਰਹੀ ਸੀ, ਪਰ ਉਸ ਦੀ ਮਹਿਮਾ ਕਿਸੇ ਨੇ ਨਾ ਜਾਣੀ। ਬੀਬੀ ਅਮਰੋ ਆਪਣਾ ਜੀਵਨ ਬੜੇ ਨਿਯਮ ਦੇ ਨਾਲ ਨਿਭਾ ਰਹੀ ਸੀ। ਉਹ ਸਾਰਾ ਦਿਨ ਘਰ ਦਾ ਕੰਮ ਕਾਜ ਕਰਦੀ ਅਤੇ ਘਰਦਿਆਂ ਦੀ ਹਰ ਆਗਿਆ ਦਾ ਪਾਲਣ ਕਰਦੀ ਸੀ। ਉਹ ਪਿਛਲੀ ਰਾਤ ਜਾਗ ਪੈਂਦੀ ਸੀ ਅਤੇ ਇਸ਼ਨਾਨ ਕਰਕੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਪ੍ਰੇਮ ਨਾਲ ਪਾਠ ਕਰਦੀ ਸੀ। ਸੋ ਉਸ ਰਾਤ, ਜਿਸ ਰਾਤ ਬਾਬਾ ਅਮਰਦਾਸ ਜੀ ਨੂੰ ਗੁਰੂ ਧਾਰਨ ਦੀ ਇੱਛਾ ਦੇ ਨਾਲ ਨੀਂਦ ਨਹੀਂ ਆ ਰਹੀ ਸੀ ਤੇ ਭੁੱਖ ਵੀ ਉਹਨਾਂ ਦੀ ਮਰ ਗਈ ਸੀ, ਉਸ ਰਾਤ ਵੀ ਬੀਬੀ ਜੀ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ ਅਤੇ ਮਨ ਦੀ ਬਿਰਤੀ ਟਿਕਾ ਕੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਪਾਠ ਕਰਨ ਲੱਗੀ ਅਤੇ ਨਾਲ-ਨਾਲ ਹੌਲੀ-ਹੌਲੀ ਦਹੀਂ ਰਿੜਕ ਰਹੀ ਸੀ। ਉਧਰ ਬਾਬਾ ਅਮਰਦਾਸ ਜੀ ਚਿੰਤਾ ਵਿੱਚ ਸਨ ਅਤੇ ਸਾਰੀ ਰਾਤ ਜਾਗਦੇ ਰਹੇ। ਸਤਿਗੁਰੂ ਦੇ ਦਰਸ਼ਨ ਕਰਨ ਹਿੱਤ ਬਾਰ-ਬਾਰ ਬੇਨਤੀਆਂ ਕਰ ਰਹੇ ਸਨ। ਪਹਿਰ ਰਾਤ ਰਹਿੰਦਿਆਂ ਉਹਨਾਂ ਦੇ ਕੰਨਾਂ ਵਿੱਚ ਬੀਬੀ ਅਮਰੋ ਦੇ ਸ਼ਬਦ ਪੜ੍ਹਨ ਦੀ ਮਿੱਠੀ ਧੁਨ ਪਈ। ਉਹ ਸੁੰਦਰ ਗੁਰਬਾਣੀ ਨੂੰ ਮਨ ਰੋਕ ਕੇ ਸੁਣਨ ਲੱਗੇ। ਮਿੱਠੀ ਸੁਰ ਬਾਬਾ ਅਮਰਦਾਸ ਜੀ ਦੇ ਹਿਰਦੇ ਵਿੱਚ ਚੁੱਭ ਗਈ। ਹਿਰਦਾ ਪੰਘਰ ਗਿਆ, ਰੁਚੀ ਜਾਗ ਪਈ ਅਤੇ ਕਮਰੇ ਵਿੱਚੋਂ ਬਾਹਰ ਆ ਕੇ ਕੰਧ ਨਾਲ ਲੱਗ ਕੇ ਬਾਣੀ ਸੁਣਨ ਲੱਗੇ, ਜੋ ਪੜੋਸ ਵਾਲੇ ਘਰ ਵਿੱਚ ਬੀਬੀ ਅਮਰੋ ਜੀ ਪੜ੍ਹ ਰਹੇ ਸਨ। ਜਦ ਪ੍ਰਭਾਤ ਹੋਈ ਤਾਂ ਉਹ ਬੀਬੀ ਅਮਰੋ ਦੇ ਪਾਸ ਚਲੇ ਗਏ, ਜੋ ਕਿ ਉਹਨਾਂ ਦੇ ਭਰਾ ਮਾਣਕ ਚੰਦ ਦਾ ਘਰ ਸੀ, ਅਤੇ ਜਾ ਕੇ ਬੀਬੀ ਅਮਰੋ ਤੋਂ ਪੁੱਛਣ ਲੱਗੇ, ਹੇ ਪੁੱਤਰੀ, ਇੱਕ ਵਾਰ ਫਿਰ ਮੈਨੂੰ ਇਹ ਸ਼ਬਦ ਪੜ੍ਹ ਕੇ ਸੁਣਾਓ ਜੋ ਤੁਸੀਂ ਦਹੀਂ ਰਿੜਕਣ ਵੇਲੇ ਪੜ੍ਹਦੇ ਸੀ। ਮੈਂ ਤਾਂ ਮਰਿਆ ਹੋਇਆ ਸੀ, ਇਹ ਸ਼ਬਦ ਸੁਣ ਕੇ ਮੈਨੂੰ ਲੱਗਦਾ ਹੈ ਕਿ ਜਿਵੇਂ ਮੇਰੇ ਮੂੰਹ ਵਿੱਚ ਅੰਮ੍ਰਿਤ ਦੀਆਂ ਬੂੰਦਾਂ ਪੈ ਗਈਆਂ ਹੋਣ। ਮੈਨੂੰ ਤਾਂ ਇਸ ਸ਼ਬਦ ਨੇ ਜਿਉਂਦਾ ਕਰ ਦਿੱਤਾ। ਇਹ ਸ਼ਬਦ ਸੁਣਾ ਕੇ ਤੂੰ ਮੇਰੇ ਉੱਤੇ ਬਹੁਤ ਵੱਡਾ ਉਪਕਾਰ ਕੀਤਾ। ਇਹ ਸੁਣ ਕੇ ਬੀਬੀ ਅਮਰੋ ਜੀ ਨੇ ਕੁਝ ਸ਼ਰਮਾ ਕੇ ਜਿਹੇ ਗੁਰੂ ਜੀ ਦੇ ਸ਼ਬਦ ਦਾ ਫਿਰ ਦੁਬਾਰਾ ਉਚਾਰਨ ਕੀਤਾ, ਜੋ ਸ਼ਬਦ ਇਸ ਪ੍ਰਕਾਰ ਸੀ: ਮਾਰੂ ਮਹੱਲਾ ਪਹਿਲਾ, ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ।
ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਇਸ ਤਰ੍ਹਾਂ ਬੀਬੀ ਅਮਰੋ ਜੀ ਨੇ ਬਾਬਾ ਅਮਰਦਾਸ ਜੀ ਨੂੰ ਸਾਰਾ ਸ਼ਬਦ ਸੁਣਾਇਆ। ਸੋ ਇੱਥੇ ਆਪਾਂ ਪਹਿਲਾ ਪੈਰਾਗ੍ਰਾਫ ਹੀ ਪਹਿਲੀ ਪੌੜੀ ਸ਼ਬਦ ਦੀ ਪੜ੍ਹੀ ਹੈ, ਪਰ ਇਸ ਸ਼ਬਦ ਦੇ ਇਸ ਜੋ ਅਰਥ ਕਰਾਂਗੇ ਪੂਰੇ ਸ਼ਬਦ ਦੇ ਹੀ ਕਰਾਂਗੇ। ਸੋ ਇਸ ਤਰ੍ਹਾਂ ਬੀਬੀ ਅਮਰੋ ਜੀ ਨੇ ਬਾਬਾ ਅਮਰਦਾਸ ਜੀ ਨੂੰ ਇਹ ਸ਼ਬਦ ਸੁਣਾਇਆ, ਜਿਸ ਦੇ ਅਰਥ ਹੈ ਕਿ ਆਚਰਣ ਦੇ ਕਾਗਜ਼, ਆਚਰਣ ਕਾਗਜ਼ ਹੈ, ਤੁਹਾਡਾ ਕਰੈਕਟਰ ਹੈ ਜੋ ਹੈ, ਕਰੈਕਟਰ ਇੱਕ ਕਾਗਜ਼ ਹੈ ਅਤੇ ਸਾਡਾ ਮਨ ਇੱਕ ਦਵਾਤ ਹੈ। ਸਾਡਾ ਕਰੈਕਟਰ ਇੱਕ ਕਾਗਜ਼ ਹੈ, ਸਾਡਾ ਮਨ ਇੱਕ ਦਵਾਤ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਚੰਗੀਆਂ ਤੇ ਮੰਦੀਆਂ ਲਿਖਤਾਂ ਉਸ ਉੱਤੇ ਲਿਖੀਆਂ ਜਾਂਦੀਆਂ। ਕੌਣ ਲਿਖਦਾ? ਅਸੀਂ ਲਿਖਦੇ ਹਾਂ। ਅਸੀਂ ਆਪ ਦੇ ਕਰੈਕਟਰ ਵਾਲੇ ਕਾਗਜ਼ ਦੇ ਉੱਪਰ ਆਪਣੇ ਮਨ ਦੇ ਨਾਲ ਹੀ ਚੰਗੀਆਂ ਤੇ ਮੰਦੀਆਂ ਲਿਖਤਾਂ ਉਸ ਕਾਗਜ਼ ਉੱਪਰ ਲਿਖਦੇ ਹਾਂ, ਯਾਨੀ ਕਿ ਆਪਣੇ ਕਰੈਕਟਰ ਦੇ ਨਾਲ ਲਿਖਦੇ ਹਾਂ। ਜਿਵੇਂ ਪੂਰਬਲੇ ਕਰਮ ਬੰਦੇ ਨੂੰ ਚਲਾਉਂਦੇ ਹਨ, ਤਿਵੇਂ ਹੀ ਉਹ ਚੱਲਦਾ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਬਾਵਰੇ ਜੀਵ, ਤੂੰ ਆਪਣੇ ਚਿੱਤ ਅੰਦਰ ਵਾਹਿਗੁਰੂ ਜੀ ਨੂੰ ਚੇਤੇ ਕਿਉਂ ਨਹੀਂ ਕਰਦਾ? ਵਾਹਿਗੁਰੂ ਜੀ ਨੂੰ ਭੁੱਲ ਜਾਣ ਨਾਲ ਸਾਰੇ ਚੰਗੇ ਗੁਣਾਂ ਦਾ ਨਾਸ਼ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਸ਼ਬਦ ਦੇ ਪਹਿਲੇ ਪੈਰਾਗ੍ਰਾਫ ਦਾ, ਪਹਿਲੀ ਪੌੜੀ ਦਾ ਇਹ ਉਚਾਰਨ ਦਾ ਅਰਥ ਹੈ। ਸੋ ਇਹ ਸੁਣ ਕੇ ਬਾਬਾ ਅਮਰਦਾਸ ਜੀ ਬਹੁਤ ਪ੍ਰਸੰਨ ਹੋਏ ਅਤੇ ਵਿਚਾਰ ਕਰਨ ਲੱਗੇ, ਮੇਰੀ ਦਸ਼ਾ ਵੀ ਇਹੋ ਜਿਹੀ ਹੈ ਜਿਹੀ ਸ਼ਬਦ ਨੇ ਪ੍ਰਕਾਸ਼ ਕੀਤੀ ਹੈ। ਮੇਰੀ ਜਵਾਨੀ ਬੀਤ ਗਈ ਹੈ ਅਤੇ ਬੁਢਾਪਾ ਆ ਗਿਆ। ਸੜਿਆ ਗਲਿਆ ਲੋਹਾ ਕਿਸੇ ਕੰਮ ਨਹੀਂ ਆਉਂਦਾ। ਸੜਿਆ ਗਲਿਆ ਲੋਹਾ ਕਿਸੇ ਕੰਮ ਨਹੀਂ ਆਉਂਦਾ, ਪਰ ਜੇ ਲੋਹੇ ਨੂੰ ਪਾਰਸ ਛੂਹ ਲਵੇ ਤਾਂ ਸੋਨਾ ਬਣ ਜਾਂਦਾ। ਮੇਰੇ ਵਰਗੇ ਸੜੇ ਗਲੇ ਲੋਹੇ ਨੂੰ ਜੇ ਗੁਰੂ ਮਿਲ ਜਾਵੇ ਤਾਂ ਮੈਨੂੰ ਸ਼ੁੱਧ ਸੋਨਾ ਬਣਾ ਦੇਵੇਗਾ। ਮੈਂ ਤਾਂ ਇਹ ਸਮਝਦਾ ਕਿ ਇਹ ਸ਼ਬਦ ਮੇਰੇ ਉੱਤੇ ਹੀ ਲਿਖਿਆ ਗਿਆ ਹੈ। ਇਸ ਸ਼ਬਦ ਵਿੱਚ ਮੇਰੀ ਹੀ ਦਸ਼ਾ ਦਰਸਾਈ ਗਈ ਹੈ।
ਫਿਰ ਉਹ ਗੰਭੀਰ ਹੋ ਕੇ ਪੁੱਛਣ ਲੱਗੇ, ਇਹ ਸ਼ਬਦ ਕਿਸ ਨੇ ਲਿਖਿਆ ਹੈ ਬੇਟਾ ਜੀ, ਅਤੇ ਇਹ ਸ਼ਬਦ ਤੁਸੀਂ ਕਿੱਥੋਂ ਪਾਇਆ? ਇਸ ਦਾ ਰਚਨਹਾਰ ਹੁਣ ਹੈ ਕਿ ਨਹੀਂ? ਇਹ ਸੁਣ ਕੇ ਬੀਬੀ ਅਮਰੋ ਜੀ ਨੇ ਕਿਹਾ, ਇਹ ਸ਼ਬਦ ਪੂਰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੈ, ਜਿਸ ਨੂੰ ਪੜ੍ਹ ਕੇ ਸੁੰਦਰ ਫਲ ਪ੍ਰਾਪਤ ਹੁੰਦਾ। ਉਹਨਾਂ ਨੇ ਆਪਣੇ ਮੁਖ ਤੋਂ ਬਹੁਤ ਸਾਰੀ ਬਾਣੀ ਉਚਾਰਨ ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਮੁਖ ਚੋਂ ਬਹੁਤ ਸਾਰੀ ਬਾਣੀ ਉਚਾਰਨ ਕੀਤੀ ਹੈ, ਜਿਸ ਬਾਣੀ ਨੂੰ ਪ੍ਰੇਮ ਨਾਲ ਪੜ੍ਹ ਕੇ ਭਵਸਾਗਰ ਤਰ ਜਾਈਦਾ ਹੈ। ਮੇਰੇ ਪਿਤਾ ਇਸ ਬਾਣੀ ਨੂੰ ਦੋਵੇਂ ਵੇਲੇ ਪ੍ਰੇਮ ਨਾਲ ਸੁਣਦੇ ਅਤੇ ਪੜ੍ਹਦੇ ਹਨ। ਰਬਾਬੀ ਵੀ ਦੋਵੇਂ ਵੇਲੇ ਇਸ ਬਾਣੀ ਨੂੰ ਪਿਤਾ ਜੀ ਪਾਸ ਬੈਠ ਕੇ ਗਾਉਂਦੇ ਆ। ਸਤਿਗੁਰੂ ਨਾਨਕ ਜੀ ਹੁਣ ਸਵਰਗਾਂ ਨੂੰ ਚਲੇ ਗਏ ਹਨ ਅਤੇ ਆਪਣੇ ਸਥਾਨ ਉੱਤੇ ਉਹ ਮੇਰੇ ਪਿਤਾ ਜੀ ਨੂੰ ਬਿਠਾ ਗਏ ਹਨ। ਮੈਂ ਪਿਤਾ ਜੀ ਪਾਸ ਬੈਠ ਕੇ ਬਾਣੀ ਸੁਣਦੀ ਰਹਿੰਦੀ ਸੀ ਅਤੇ ਉੱਥੋਂ ਹੀ ਬਾਣੀ ਕੰਠ ਕੀਤੀ ਹੈ। ਜਿਨ੍ਹਾਂ ਦੇ ਵੱਡੇ ਭਾਗ ਹਨ, ਐਸੇ ਹੀ ਅਨੇਕਾਂ ਮਨੁੱਖ ਉਹਨਾਂ ਦੇ ਸਿੱਖ ਹੋ ਕੇ ਬਾਣੀ ਦਾ ਸਿਮਰਨ ਕਰਦੇ ਹਨ, ਜਿਸ ਨਾਲ ਉਹਨਾਂ ਦੇ ਵਿਕਾਰ ਚਲੇ ਜਾਂਦੇ ਆ ਅਤੇ ਹਿਰਦੇ ਪ੍ਰਕਾਸ਼ਮਾਨ ਹੋ ਜਾਂਦੇ ਆ। ਇਹ ਸੁਣ ਕੇ ਬਾਬਾ ਅਮਰਦਾਸ ਜੀ ਬੋਲੇ, ਹੇ ਬੇਟੀ, ਕਿਰਪਾ ਕਰਕੇ ਮੇਰੇ ਉੱਤੇ ਇਹ ਉਪਕਾਰ ਕਰੋ। ਮੈਂ ਤੁਹਾਨੂੰ ਨਾਲ ਲੈ ਜਾਵਾਂਗਾ, ਤੁਸੀਂ ਗੁਰੂ ਜੀ ਨਾਲ ਮੇਰਾ ਮਿਲਾਪ ਕਰਾ ਦੇਵੋ। ਹੁਣ ਰਿਹਾ ਨਹੀਂ ਜਾਂਦਾ, ਮੈਂ ਬਿਰਧ ਹਾਂ, ਅਣਜਾਣ ਅਤੇ ਸਮਰੱਥ ਤੋਂ ਅਣਜਾਣ ਹਾਂ ਅਤੇ ਸਮਰੱਥਾ ਤੋਂ ਬਗੈਰ ਹਾਂ। ਹੇ ਮੇਰੀ ਸਿਆਣੀ ਪੁੱਤਰੀ, ਤੂੰ ਮੈਨੂੰ ਮਰਦੇ ਨੂੰ ਜੀਵਤ ਕਰ ਲਿਆ। ਬੀਬੀ ਅਮਰੋ ਨੇ ਕਿਹਾ, ਤੁਸੀਂ ਸਾਡੇ ਵੱਡੇ ਹੋ, ਤੁਹਾਡੇ ਹੁਕਮ ਦੀ ਪਾਲਣਾ ਜ਼ਰੂਰ ਕਰਾਂਗੀ। ਤੁਸੀਂ ਮੇਰੇ ਸਹੁਰੇ ਦੀ ਥਾਵੇਂ ਹੋ, ਪਿਤਾ ਦੇ ਬਰਾਬਰ ਸਮਝਦੀ ਹਾਂ, ਪਰ ਇੱਕ ਗੱਲੋਂ ਡਰਦੀ ਹਾਂ ਕਿ ਪਿਤਾ ਜੀ ਦੀ ਆਗਿਆ ਬਗੈਰ ਕਿਵੇਂ ਚਲੀ ਜਾਵਾਂ। ਮੈਂ ਜਦੋਂ ਵੀ ਆਪਣੇ ਗੁਰੂ ਪਿਤਾ ਜੀ ਕੋਲ ਜਾਂਦੀ ਹਾਂ ਤਾਂ ਮੈਂ ਆਪਣੇ ਗੁਰੂ ਪਿਤਾ ਜੀ ਦੇ ਬੜੇ ਅਦਬ ਨਾਲ ਦਰਸ਼ਨ ਕਰਦੀ ਹਾਂ, ਸਦਾ ਉਹਨਾਂ ਦੀ ਰਜ਼ਾ ਵਿੱਚ ਰਹਿੰਦੀ ਹਾਂ। ਉਹਨਾਂ ਦੇ ਬੁਲਾਏ ਬਗੈਰ ਮੈਂ ਕਦੇ ਵੀ ਉਹਨਾਂ ਦੇ ਪਾਸ ਨਹੀਂ ਜਾਂਦੀ ਅਤੇ ਵਿਦਾ ਲਏ ਬਗੈਰ ਉੱਥੋਂ ਵਾਪਸ ਨਹੀਂ ਆਉਂਦੀ।
ਕਿਤੇ ਉਹ ਗੁੱਸੇ ਹੋ ਕੇ ਕੁਝ ਕਹਿ ਹੀ ਨਾ ਦੇਣ, ਇਸ ਗੱਲੋਂ ਡਰਦੀ ਹਾਂ। ਇਹ ਸੁਣ ਕੇ ਬਾਬਾ ਅਮਰਦਾਸ ਜੀ ਬੋਲੇ, ਤੂੰ ਚਿੰਤਾ ਨਾ ਕਰ ਬੱਚੀ, ਜਿਹੜੇ ਸਤਿਗੁਰੂ ਹੁੰਦੇ ਹਨ ਉਹ ਹਰ ਘਟਨਾ ਦੇ ਅੰਤਰਜਾਮੀ ਹੁੰਦੇ ਆ, ਉਹ ਕਿਸੇ ਪ੍ਰਕਾਰ ਦਾ ਗੁੱਸਾ ਨਹੀਂ ਕਰਦੇ। ਮੇਰੇ ਪ੍ਰੇਮ ਨੂੰ ਵੇਖ ਕੇ ਉਹ ਤੈਨੂੰ ਕੁਝ ਨਹੀਂ ਕਹਿਣਗੇ ਅਤੇ ਦਾਸ ਜਾਣ ਕੇ ਮੈਨੂੰ ਆਪਣੇ ਪਾਸ ਰੱਖ ਲੈਣਗੇ ਅਤੇ ਮੈਨੂੰ ਕਲਿਆਣ ਦਾ ਰਾਹ ਵਿਖਾਉਣਗੇ। ਆਪਣੇ ਵਡੇਰੇ ਦੀ ਬੇਨਤੀ ਸੁਣ ਕੇ ਅਤੇ ਬੀਬੀ ਅਮਰੋ ਨੇ ਆਪਣੇ ਪਤੀ ਦੀ ਆਗਿਆ ਪਾ ਕੇ, ਆਪਣੇ ਵਡੇਰੇ ਦੀ ਬੇਨਤੀ ਸੁਣ ਕੇ ਅਤੇ ਬੀਬੀ ਅਮਰੋ ਨੇ ਆਪਣੇ ਪਤੀ ਦੀ ਆਗਿਆ ਪਾ ਕੇ ਜਾਣ ਦੀ ਤਿਆਰੀ ਕਰ ਲਈ। ਦੂਜੇ ਦਿਨ ਝੀਵਰਾਂ ਨੂੰ ਡੋਲੀ ਸਹਿਤ ਮੰਗਵਾਇਆ ਅਤੇ ਬੀਬੀ ਅਮਰੋ ਡੋਲੀ ਵਿੱਚ ਬੈਠ ਗਏ। ਇਹ ਝੀਵਰ ਜੋ ਹੁੰਦੇ ਮਾਰੇ ਸਿੱਖ, ਮਹਿਰੇ ਸਿੱਖ, ਸੋ ਮਾਲਵੇ ਦੇ ਵਿੱਚ ਮਹਿਰਾ ਕਹਿੰਦੇ ਆ, ਝੀਵਰ ਚੌਰ, ਮਾਝੇ ਦੇ ਵਿੱਚ ਮਾਰਾ ਕਹਿੰਦੇ ਆ, ਮਾਰਾ ਸਿੱਖ, ਮਾਰੇ ਸਿੱਖ, ਝੀਵਰ। ਸੋ ਉਹਨਾਂ ਦਿਨਾਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਟੈਕਸੀਆਂ ਹੁੰਦੀਆਂ, ਆਪਾਂ ਕਾਰਾਂ ਟੈਕਸੀ ਲੈ ਕੇ ਜਾਂਦੇ ਇੱਧਰ ਉੱਧਰ, ਪਿੰਡ ਦੇ ਵਿੱਚ ਕੋਈ ਟੈਕਸੀ ਹੁੰਦੀਆਂ। ਉਹਨਾਂ ਦਿਨਾਂ 'ਚ ਹਰ ਪਿੰਡ 'ਚ 2-4 ਝੀਵਰਾਂ ਦੇ ਘਰ ਹੁੰਦੇ ਸਨ ਤੇ ਉਹਨਾਂ ਨੇ ਪਾਲਕੀਆਂ ਬਣਾ ਕੇ ਰੱਖੀਆਂ ਹੁੰਦੀਆਂ ਸੀ, ਡੋਲੀਆਂ ਬਣਾ ਕੇ, ਜਿਨ੍ਹਾਂ ਨੂੰ ਅਮੀਰ ਲੋਕ ਕਿਰਾਏ ਤੇ ਲੈ ਕੇ ਜਾਂਦੇ ਸਨ, ਆਪਣੀਆਂ ਔਰਤਾਂ ਨੂੰ ਬਿਠਾ ਕੇ ਇੱਧਰ ਉੱਧਰ ਦੂਰ ਦੁਰਾਡੇ ਜਾਣੇ ਹੁੰਦਾ ਸੀ, ਤਾਂ ਉਹਨਾਂ ਝੀਵਰਾਂ ਕੋਲੋਂ ਡੋਲੀਆਂ ਕਿਰਾਏ ਤੇ ਲੈਂਦੇ ਸਨ ਤੇ ਝੀਵਰ ਆਪਣੇ ਮੋਢਿਆਂ ਤੇ ਡੋਲੀ ਰੱਖ ਕੇ ਲੈ ਕੇ ਜਾਂਦੇ ਹੁੰਦੇ ਸਨ। ਸੋ ਇਸ ਤਰ੍ਹਾਂ ਦੂਜੇ ਦਿਨ ਝੀਵਰਾਂ ਨੂੰ ਡੋਲੀ ਸਹਿਤ ਮੰਗਵਾਇਆ ਅਤੇ ਬੀਬੀ ਅਮਰੋ ਡੋਲੀ ਵਿੱਚ ਬੈਠ ਗਏ। ਸਵੇਰੇ ਸਮੇਂ ਸ਼ੁਭ ਠੰਡੀ ਹਵਾ ਚੱਲ ਰਹੀ ਸੀ। ਸ਼ੁਭ ਸ਼ਗਨ ਦੇਖ ਕੇ ਉਹ ਖਡੂਰ ਦੇ ਰਾਹੇ ਪੈ ਗਏ। ਬੀਬੀ ਅਮਰੋ ਜੀ ਡੋਲੀ ਵਿੱਚ ਬੈਠੇ ਸਨ ਅਤੇ ਬਾਬਾ ਅਮਰਦਾਸ ਜੀ ਨਾਲ ਨਾਲ ਪੈਦਲ ਚੱਲ ਰਹੇ ਸਨ। ਉਹਨਾਂ ਨੂੰ ਗੁਰੂ ਨਾਲ ਮਿਲਣ ਦਾ ਚਾਅ ਥੱਕਣ ਨਹੀਂ ਦੇ ਰਿਹਾ ਸੀ। ਉਹ ਹੌਲੀ ਹੌਲੀ ਰਾਹੇ ਰਾਹ ਜਾ ਰਹੇ ਸਨ। ਜਦ ਖਡੂਰ ਪਿੰਡ ਨੂੰ ਦੇਖਿਆ ਤਾਂ ਬੀਬੀ ਅਮਰੋ ਨੇ ਕਿਹਾ, ਹੇ ਪਿਤਾ ਜੀ, ਤੁਸੀਂ ਪਿੰਡ ਦੇ ਲਾਗੇ ਬੈਠਣਾ, ਪਹਿਲਾਂ ਮੈਂ ਘਰ ਜਾਵਾਂਗੀ ਅਤੇ ਸਤਿਗੁਰੂ ਜੀ ਪਾਸੋਂ ਪੁੱਛਾਂਗੀ। ਜੇ ਉਹ ਪ੍ਰਸੰਨ ਹੋ ਕੇ ਆਗਿਆ ਦੇਣਗੇ ਤਾਂ ਫਿਰ ਤੁਸੀਂ ਉਹਨਾਂ ਨੂੰ ਮਿਲ ਲੈਣਾ ਅਤੇ ਉਹਨਾਂ ਦੀ ਰਜ਼ਾ ਦੇਖ ਕੇ ਉਹਨਾਂ ਪਾਸ ਬੇਨਤੀ ਕਰਨਾ ਤੇ ਉਹਨਾਂ ਪਾਸ ਰਹਿਣਾ। ਇਸ ਤਰ੍ਹਾਂ ਧੀਰਜ ਦੇ ਕੇ ਬੀਬੀ ਅਮਰੋ ਚਲੀ ਗਈ ਤੇ ਬਾਬਾ ਅਮਰਦਾਸ ਜੀ ਖਡੂਰ ਪਿੰਡ ਤੋਂ ਬਾਹਰ ਹੀ ਬੈਠ ਗਏ। ਸ਼ਰਧਾ ਧਾਰ ਕੇ ਆਪਣੇ ਪਿਤਾ ਜੀ ਨੂੰ ਬੀਬੀ ਅਮਰੋ ਜੀ ਮਿਲੇ ਅਤੇ ਅੰਤਰਜਾਮੀ ਸਤਿਗੁਰੂ ਜੀ ਦੇ ਪਾਸ ਬੈਠ ਗਏ। ਸਤਿਗੁਰੂ ਜੀ ਨੇ ਕਿਹਾ, ਬੇਟਾ ਜੀ, ਤੁਹਾਨੂੰ ਬੁਲਾਇਆ ਤਾਂ ਹੈ ਨਹੀਂ ਸੀ, ਫਿਰ ਤੁਸੀਂ ਕਿਸ ਕੰਮ ਆਏ ਹੋ?
ਆਉਣਾ ਬਣਦਾ ਨਹੀਂ ਸੀ, ਕਿਉਂ ਚੱਲ ਕੇ ਆਏ ਹੋ? ਜਿਸ ਨੂੰ ਆਪਣੇ ਨਾਲ ਲਿਆਂਦਾ, ਉਸ ਨੂੰ ਇੱਥੇ ਨਾਲ ਕਿਉਂ ਨਹੀਂ ਲੈ ਕੇ ਆਏ? ਇਹ ਸੁਣ ਕੇ ਬੀਬੀ ਅਮਰੋ ਨੇ ਹੱਥ ਜੋੜ ਕੇ ਕਿਹਾ, ਪਿਤਾ ਜੀ, ਮੈਂ ਹੁਣੇ ਜਾ ਕੇ ਉਹਨਾਂ ਨੂੰ ਤੁਹਾਡੇ ਪਾਸ ਲਿਆਉਂਦੀ ਆ। ਉਹ ਮਿਲਣ ਦਾ ਹੁਲਾਸ ਬਹੁਤ ਰੱਖਦੇ ਆ, ਪਰ ਆਪ ਜੀ ਦੀ ਆਗਿਆ ਬਗੈਰ ਉਹਨਾਂ ਨੇ ਮਿਲਣਾ ਮੁਨਾਸਬ ਨਹੀਂ ਸਮਝਿਆ। ਫਿਰ ਬੀਬੀ ਅਮਰੋ ਜੀ ਸ਼੍ਰੀ ਅਮਰਦਾਸ ਜੀ ਨੂੰ ਬੁਲਾਉਣ ਗਏ। ਸ਼੍ਰੀ ਅਮਰਦਾਸ ਜੀ ਬੜਾ ਆਨੰਦ ਧਾਰ ਕੇ ਗੁਰੂ ਦੇ ਦਰਬਾਰ ਵਿੱਚ ਪਹੁੰਚੇ ਅਤੇ ਦਰਸ਼ਨ ਕਰਕੇ ਨਿਹਾਲ ਹੋਏ। ਸ਼੍ਰੀ ਅਮਰਦਾਸ ਜੀ ਨੂੰ ਦੇਖਦਿਆਂ ਹੀ ਗੁਰੂ ਜੀ ਦਾ ਚਿਹਰਾ ਕਮਲ ਵਾਂਗ ਖਿੜ ਗਿਆ ਅਤੇ ਬਿਰਤੀ ਦੁੱਖ ਸੁੱਖ ਆਦਿ ਤੋਂ ਨਿਰਲੇਪ ਹੋ ਗਈ। ਸੰਸਾਰਕ ਰਿਸ਼ਤੇ ਨੂੰ ਦੇਖ ਕੇ ਸ਼੍ਰੀ ਅਮਰਦਾਸ ਜੀ ਗੁਰੂ ਜੀ ਦੇ ਕੁੜਮ ਦੇ ਵੱਡੇ ਭਰਾ ਸਨ। ਸੰਸਾਰਕ ਰਿਸ਼ਤੇ ਨੂੰ ਦੇਖ ਕੇ ਸ਼੍ਰੀ ਅਮਰਦਾਸ ਜੀ ਗੁਰੂ ਜੀ ਦੇ ਕੁੜਮ ਦੇ ਵੱਡੇ ਭਰਾ ਸਨ। ਇਸ ਲਈ ਸਤਿਗੁਰੂ ਜੀ ਉੱਠ ਕੇ ਖੜੇ ਹੋ ਗਏ ਅਤੇ ਗਲੇ ਮਿਲਣ ਲਈ ਚਾਦਰ ਦੀ ਬੁੱਕਲ ਵਿੱਚੋਂ ਹੱਥ ਬਾਹਰ ਕੱਢੇ, ਪਰ ਉਸ ਤੋਂ ਪਹਿਲਾਂ ਹੀ ਸ਼੍ਰੀ ਅਮਰਦਾਸ ਜੀ ਨੇ ਉਹਨਾਂ ਦੇ ਚਰਨ ਫੜ ਲਏ ਅਤੇ ਬੰਦਨਾ ਕਰਕੇ ਆਖਿਆ, ਮੈਂ ਗਲੇ ਮਿਲਣ ਦੇ ਯੋਗ ਨਹੀਂ ਹਾਂ ਜੀ। ਮੈਨੂੰ ਤਾਂ ਆਪਣਾ ਦਾਸ ਬਣਾ ਲਵੋ। ਫਿਰ ਗੁਰੂ ਜੀ ਨੇ ਆਨੰਦ ਪ੍ਰਸੰਨਤਾ ਪੁੱਛ ਕੇ ਆਪਣੇ ਪਾਸ ਬਿਠਾਇਆ। ਬਾਤਾਂ ਕਰਦਿਆਂ ਜਦ ਕਾਫੀ ਸਮਾਂ ਬੀਤ ਗਿਆ ਤਾਂ ਰਸੋਈਆ ਪਾਸ ਆ ਕੇ ਖਲੋ ਗਿਆ ਅਤੇ ਬੇਨਤੀ ਕੀਤੀ, ਹੇ ਪ੍ਰਭੂ ਜੀ, ਭੋਜਨ ਤਿਆਰ ਹੈ। ਇਹ ਸੁਣ ਕੇ ਗੁਰੂ ਜੀ ਉੱਠ ਖੜੇ ਹੋਏ ਅਤੇ ਬਾਬਾ ਬੁੱਢਾ ਜੀ ਅਤੇ ਹੋਰ ਸਿੱਖ ਵੀ ਗੁਰੂ ਜੀ ਦੇ ਨਾਲ ਲੰਗਰ ਵਿੱਚ ਆਏ ਅਤੇ ਪੰਗਤ ਵਿੱਚ ਬੈਠ ਗਏ। ਗੁਰੂ ਜੀ ਸੰਗਤ ਵਿੱਚ ਬੈਠੇ ਸ਼ੋਭ ਰਹੇ ਸਨ। ਭੋਜਨ ਦੀ ਪਹਿਲੀ ਗਰਾਸ ਗੁਰੂ ਜੀ ਨੇ ਗ੍ਰਹਿਣ ਕੀਤੀ ਅਤੇ ਫਿਰ ਸਾਰੀ ਸੰਗਤ ਨੇ ਪ੍ਰੇਮ ਸਹਿਤ ਲੰਗਰ ਛਕਿਆ। ਫਿਰ ਬਾਬਾ ਅਮਰਦਾਸ ਜੀ ਭੋਜਨ ਕਰਨ ਤੋਂ ਬਾਅਦ ਇਕੱਲੇ ਹੀ ਬਾਹਰ ਆ ਕੇ ਬੈਠ ਗਏ ਅਤੇ ਆਪਣੇ ਮਨ ਵਿੱਚ ਗੁਰੂ ਜੀ ਦੀ ਮਹਿਮਾ ਚਿਤਵਨ ਲੱਗੇ। ਉਹਨਾਂ ਦੇ ਸਾਰੇ ਸ਼ੰਕੇ ਦੂਰ ਹੋ ਗਏ ਸਨ। ਫਿਰ ਰਾਤ ਬੀਤੀ ਅਤੇ ਫਿਰ ਦਿਨ ਚੜ੍ਹਿਆ ਆਇਆ।
ਦਿਨ ਥੋੜਾ ਬੀਤਿਆ ਤਾਂ ਭੋਜਨ ਤਿਆਰ ਹੋ ਗਿਆ। ਸਾਰੀ ਸੰਗਤ ਮਿਲ ਕੇ ਪੰਗਤ ਵਿੱਚ ਬੈਠ ਗਈ। ਸ਼੍ਰੀ ਅਮਰਦਾਸ ਜੀ ਮਨ ਵਿੱਚ ਸੋਚ ਰਹੇ ਸਨ ਕਿ ਗੁਰੂ ਜੀ ਸਰਬ ਸਮਰੱਥ ਹਨ, ਇਸ ਵਿੱਚ ਕੋਈ ਸ਼ੰਕਾ ਨਹੀਂ ਹੈ। ਇੱਕ ਗੱਲ ਮੇਰੇ ਮਨ ਭਾਉਂਦੀ ਹੈ, ਜੇ ਉਹ ਮੇਰੀ ਗੱਲ ਸਮਝ ਲੈਣ ਕਿ ਉਹ ਆਪਣਾ ਸੀਤ ਪ੍ਰਸ਼ਾਦ ਅੱਜ ਮੈਨੂੰ ਬਿਨਾਂ ਮੰਗੇ ਹੀ ਦੇ ਦੇਣ, ਤਾਂ ਕਿ ਮੇਰੇ ਹਿਰਦੇ ਵਿੱਚ ਸੋਝੀ ਆ ਜਾਵੇ। ਸੀਤ ਪ੍ਰਸ਼ਾਦ ਮਤਲਬ ਜੂਠਾ ਪ੍ਰਸ਼ਾਦ। ਤੇ ਬਾਬਾ ਅਮਰਦਾਸ ਜੀ ਬੈਠੇ ਬੈਠੇ ਸੋਚਣ ਲੱਗੇ ਕਿ ਵੈਸੇ ਤੇ ਗੁਰੂ ਜੀ ਸਮਰੱਥ ਹਨ, ਪਰ ਜੇ ਉਹ ਮੈਨੂੰ ਆਪਣਾ ਜੂਠਾ ਪ੍ਰਸ਼ਾਦਾ ਜਾਂ ਜੂਠਾ ਪ੍ਰਸ਼ਾਦ ਮੇਰੇ ਬਿਨਾਂ ਮੰਗਿਆ ਹੀ ਮੈਨੂੰ ਦੇ ਦੇਣ, ਤਾਂ ਉਹਨਾਂ ਦਾ ਜੂਠਾ ਖਾ ਕੇ ਮੈਨੂੰ ਸੋਝੀ ਆ ਜਾਵੇ। ਉਹ ਇਸ ਤਰ੍ਹਾਂ ਵਿਚਾਰ ਕੇ ਭੋਜਨ ਕਰਨ ਲੱਗੇ। ਗੁਰੂ ਅੰਗਦ ਦੇਵ ਜੀ ਦਿਲ ਦੀ ਸਾਰੀ ਗੱਲ ਜਾਣ ਗਏ। ਆਪ ਜੀ ਨੇ ਭੋਜਨ ਤ੍ਰਿਪਤ ਹੋ ਕੇ ਛਕਿਆ ਅਤੇ ਫਿਰ ਜਲ ਛਕਿਆ। ਫਿਰ ਇੱਕ ਸੇਵਕ ਨੂੰ ਆਵਾਜ਼ ਮਾਰ ਕੇ ਆਖਿਆ ਕਿ ਇਹ ਮੇਰੀ ਥਾਲੀ ਵਿੱਚ ਜੋ ਭੋਜਨ ਬਚਿਆ ਹੈ, ਉਹ ਉਸ ਪੁਰਖ ਨੂੰ ਦੇ ਦੇਵੋ ਜੋ ਸਾਹਮਣੇ ਚਿੱਟੇ ਦਾੜ੍ਹੇ ਵਾਲਾ ਬੈਠਾ ਹੈ। ਉਹ ਹਿਰਦੇ ਵਿੱਚ ਸ਼ੀਤ ਪ੍ਰਸਾਦ ਛਕਣਾ ਚਾਹੁੰਦਾ ਹੈ। ਇਹ ਸੁਣ ਕੇ ਬਾਬਾ ਅਮਰਦਾਸ ਜੀ ਦੇ ਮਨ ਵਿੱਚ ਆਨੰਦ ਵਧਿਆ ਅਤੇ ਗੁਰੂ ਜੀ ਦਾ ਸੀਤ ਪ੍ਰਸ਼ਾਦ ਲੈ ਕੇ ਖਾਧਾ। ਖਾਂਦਿਆਂ ਸਾਰ ਮਨ ਨਿਸ਼ਚਿੰਤ ਅਤੇ ਸੁਮੇਰ ਪਰਬਤ ਵਾਂਗ ਸਥਿਰ ਹੋ ਗਿਆ। ਸ਼ਾਂਤੀ ਆ ਗਈ, ਦੁਬਿਧਾ ਜਾਂਦੀ ਰਹੀ, ਮਨ ਟਿਕ ਗਿਆ। ਫਿਰ ਇਕਾਂਤ ਵਿੱਚ ਬੈਠ ਕੇ ਸਾਰਾ ਦਿਨ ਗੁਜ਼ਾਰਿਆ। ਇਸੇ ਤਰ੍ਹਾਂ ਰੋਜ਼ ਲੰਗਰ ਛਕਦੇ ਅਤੇ ਇਕਾਂਤ ਵਿੱਚ ਬੈਠ ਕੇ ਮਨ ਨੂੰ ਪ੍ਰਭੂ ਨਾਲ ਜੋੜਦੇ। ਫਿਰ ਉਹਨਾਂ ਨੇ ਕਦੀ ਵੀ ਗੁਰੂ ਜੀ ਕੋਲੋਂ ਕੁਝ ਮੰਗਣ ਦੀ ਇੱਛਾ ਨਾ ਰੱਖੀ ਅਤੇ ਗੁਰੂ ਜੀ ਨੇ ਵੀ ਕੋਈ ਬਚਨ ਨਾ ਕੀਤਾ। ਉਹ ਭੋਜਨ ਸਮੇਂ ਭੋਜਨ ਛਕਦੇ, ਪਰ ਕਿਸੇ ਨਾਲ ਮਿਲਦੇ ਜੁਲਦੇ ਨਹੀਂ ਸਨ। ਸਿਰਫ ਪ੍ਰਮਾਤਮਾ ਦਾ ਨਾਮ ਜਪਦੇ ਰਹਿੰਦੇ ਸਨ। ਹੁਣ ਮੈਂ ਕਿਤੇ ਨਹੀਂ ਜਾਵਾਂਗਾ, ਇਹ ਗੱਲ ਉਹਨਾਂ ਨੇ ਆਪਣੇ ਹਿਰਦੇ ਵਿੱਚ ਦ੍ਰਿੜ ਕਰ ਲਈ ਸੀ। ਜਦ ਕਾਫੀ ਸਮਾਂ ਬੀਤ ਗਿਆ ਤਾਂ ਬਾਬਾ ਅਮਰਦਾਸ ਜੀ ਨੇ ਮਨ ਵਿੱਚ ਵਿਚਾਰ ਕੀਤੀ ਕਿ ਮੈਨੂੰ ਗੁਰੂ ਜੀ ਦੀ ਸੇਵਾ ਕਰਨੀ ਚਾਹੀਦੀ ਹੈ ਤਾਂ ਕਿ ਗੁਰੂ ਜੀ ਪ੍ਰਸੰਨ ਹੋਣ। ਗੁਰੂ ਜੀ ਤਾਂ ਬੇਪਰਵਾਹ ਹਨ, ਭਾਵੇਂ ਉਹਨਾਂ ਦੇ ਮਨ ਵਿੱਚ ਕੋਈ ਚਾਹਤ ਨਹੀਂ ਹੈ, ਫਿਰ ਵੀ ਮੈਨੂੰ ਆਪਣਾ ਧਰਮ ਵਿਚਾਰ ਕੇ ਪ੍ਰੇਮ ਨਾਲ ਗੁਰੂ ਜੀ ਦੀ ਸੇਵਾ ਕਰਨੀ ਚਾਹੀਦੀ ਹੈ।
ਪਹਿਲੇ ਯੁੱਗਾਂ ਵਿੱਚ ਵੀ ਲੋਕ ਪ੍ਰਭੂ ਨੂੰ ਖੁਸ਼ ਕਰਨ ਵਾਸਤੇ ਭੁੱਖ ਪਿਆਸ ਬਰਦਾਸ਼ਤ ਕਰਦੇ ਸਨ, ਧੂਣੀਆਂ ਤਾਉਂਦੇ ਸਨ, ਜਲ ਵਿੱਚ ਬੈਠਦੇ ਸਨ, ਸਰੀਰ ਨੂੰ ਨੰਗਾ ਰੱਖ ਕੇ ਮੀਂਹ ਨੂੰ ਸਹਾਰਦੇ ਸਨ, ਬਾਰਿਸ਼ਾਂ ਨੂੰ ਸਹਾਰਦੇ ਸਨ, ਉੱਪਰ ਬਾਹਾਂ ਕਰਕੇ ਇੱਕ ਪੈਰ ਉੱਤੇ ਖਲੋਂਦੇ ਸਨ, ਕਈ ਉੱਪਰ ਪੈਰ ਕਰਕੇ ਲਟਕਦੇ ਸਨ। ਪਰ ਕਲਯੁੱਗ ਵਿੱਚ ਤਾਂ ਇਹਨਾਂ ਸਾਰੇ ਤਪਾਂ ਜਿੰਨਾ ਫਲ ਸਤ ਸੰਗਤ ਦੀ ਸੇਵਾ ਕਰਨ ਨਾਲ ਹੀ ਮਿਲ ਜਾਂਦਾ ਹੈ। ਜਲ ਢੋਵਣ ਨਾਲ, ਲੱਕੜੀਆਂ ਲਿਆਉਣ ਨਾਲ, ਪੱਖਾ ਝੱਲਣ ਨਾਲ ਅਤੇ ਪ੍ਰਭੂ ਦਾ ਸਿਮਰਨ ਕਰਨ ਨਾਲ ਇਹ ਸਾਰੇ ਫਲ ਪ੍ਰਾਪਤ ਹੋ ਜਾਂਦੇ ਆ। ਕਲਯੁੱਗ ਵਿੱਚ ਪੁੱਠੇ ਲਟਕਣ ਦੀ ਲੋੜ ਨਹੀਂ ਆ, ਕਲਯੁੱਗ ਵਿੱਚ ਇੱਕ ਲੱਤ ਤੇ ਖੜਨ ਦੀ ਲੋੜ ਨਹੀਂ ਹੈ, ਕਲਯੁੱਗ ਵਿੱਚ ਠੰਡੇ ਪਾਣੀ ਵਿੱਚ ਖੜਨ ਦੀ ਲੋੜ ਨਹੀਂ ਹੈ, ਸਿਰ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਹੈ, ਧੂਣੀਆਂ ਦੇ ਕੋਲੇ ਬੈਠਣ ਦੀ ਲੋੜ ਨਹੀਂ। ਬਸ ਸੰਗਤ ਦੀ ਸੇਵਾ ਕਰਨ ਦੇ ਨਾਲ, ਸੰਗਤ ਦੇ ਅੱਗੇ ਜਲ ਢੋਣ ਦੇ ਨਾਲ, ਲੱਕੜੀਆਂ ਲਿਆਉਣ ਦੇ ਨਾਲ, ਪੱਖਾ ਝੱਲਣ ਦੇ ਨਾਲ, ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਸਾਰੇ ਫਲ ਪ੍ਰਾਪਤ ਹੋ ਜਾਂਦੇ ਆ। ਗੁਰੂ ਜੀ ਦੇ ਚਰਨਾਂ ਨੂੰ ਜਲ ਨਾਲ ਚੰਗੀ ਤਰ੍ਹਾਂ ਧੋਣਾ, ਲੰਗਰ ਪਕਾਉਣਾ ਆਦਿ ਹੋਰ ਜੋ ਜਿੰਨੇ ਵੀ ਸੇਵਾ ਦੇ ਕੰਮ ਹਨ ਜੋ ਸੰਗਤ ਨਾਲ ਮਿਲ ਕੇ ਕਰੀਦੇ ਹਨ, ਉਹਨਾਂ ਦਾ ਤਪਾਂ ਤੋਂ ਵੀ ਵੱਧ ਫਲ ਪ੍ਰਾਪਤ ਹੁੰਦਾ ਹੈ। ਬਾਬਾ ਅਮਰਦਾਸ ਜੀ ਨੇ ਇਸ ਤਰ੍ਹਾਂ ਵਿਚਾਰ ਕੇ ਮਨ ਵਿੱਚ ਦ੍ਰਿੜਤਾ ਕੀਤੀ ਕਿ ਮੈਂ ਹੁਣ ਆਪਣੇ ਹੱਥਾਂ ਨਾਲ ਰੋਜ਼ ਪਾਣੀ ਭਰ ਕੇ ਲਿਆਵਾਂਗਾ ਅਤੇ ਗੁਰੂ ਜੀ ਨੂੰ ਇਸ਼ਨਾਨ ਕਰਾਇਆ ਕਰਾਂਗਾ, ਫਿਰ ਸੰਗਤ ਨਾਲ ਮਿਲ ਕੇ ਸੇਵਾ ਕਰਿਆ ਕਰਾਂਗਾ। ਫੇਰ ਬਾਬਾ ਅਮਰਦਾਸ ਜੀ ਨੇ ਸਾਰੇ ਸਿੱਖਾਂ ਨੂੰ ਮਿਲ ਕੇ ਬੇਨਤੀ ਕੀਤੀ ਕਿ ਮੈਨੂੰ ਜਲ ਦੀ ਸੇਵਾ ਬਖਸ਼ੋ। ਫਿਰ ਸਿੱਖਾਂ ਦੀ ਆਗਿਆ ਲੈ ਕੇ ਬਾਬਾ ਅਮਰਦਾਸ ਜੀ ਗਾਗਰ ਸਿਰ ਉੱਪਰ ਚੁੱਕ ਕੇ ਪਾਣੀ ਲਿਆਉਣ ਲੱਗੇ। ਜਿੱਥੇ ਲੰਗਰ ਤਿਆਰ ਹੁੰਦਾ ਸੀ ਉੱਥੇ ਪਾਣੀ ਦਿੰਦੇ ਸਨ, ਸਭ ਸਿੱਖਾਂ ਨੂੰ ਪਾਣੀ ਪਿਲਾਉਂਦੇ ਸਨ। ਮਨ ਨੀਵਾਂ ਕਰਕੇ ਬੜੇ ਆਦਰ ਨਾਲ ਬੋਲਦੇ ਸਨ। ਉਹਨਾਂ ਨੇ ਆਪਣੀ ਬੁੱਧੀ ਨੂੰ ਦ੍ਰਿੜ ਬਣਾ ਲਿਆ ਸੀ ਅਤੇ ਉਹ ਕਦੇ ਵੀ ਨਹੀਂ ਡੋਲਦੇ ਸਨ। ਸ੍ਰੀ ਗੁਰੂ ਅੰਗਦ ਦੇਵ ਜੀ ਪਹਿਰ ਰਾਤ ਰਹਿੰਦਿਆਂ ਉੱਠ ਕੇ ਇਸ਼ਨਾਨ ਕਰਦੇ ਸਨ। ਇਸ ਲਈ ਗੁਰੂ ਜੀ ਦੇ ਜਾਗਣ ਤੋਂ ਪਹਿਲਾਂ ਹੀ ਬਾਬਾ ਅਮਰਦਾਸ ਜੀ ਪਾਣੀ ਦੀ ਗਾਗਰ ਭਰ ਕੇ ਲੈ ਆਉਂਦੇ ਸਨ। ਬਾਬਾ ਅਮਰਦਾਸ ਜੀ ਖਡੂਰ ਸਾਹਿਬ ਤੋਂ ਬਿਆਸ ਦਰਿਆ ਤੱਕ ਪੁੱਠੇ ਪੈਰੀਂ 10 ਮੀਲ ਜਾਂਦੇ ਸਨ ਤਾਂ ਕਿ ਗੁਰੂ ਜੀ ਵੱਲ ਪਿੱਠ ਨਾ ਹੋ ਜਾਏ। ਫਿਰ ਜਲ ਦੀ ਗਾਗਰ ਭਰ ਕੇ ਵਾਪਸੀ 5 ਮੀਲ ਚੱਲ ਕੇ ਰਸਤੇ ਵਿੱਚ ਇੱਕ ਜਗ੍ਹਾ ਮਿਥੀ ਹੋਈ ਸੀ ਜਿੱਥੇ ਉਹ ਪਾਣੀ ਦੀ ਗਾਗਰ ਰੱਖ ਕੇ ਆਰਾਮ ਕਰਿਆ ਕਰਦੇ ਸਨ।
ਉਸ ਥਾਂ ਉੱਤੇ ਅੱਜ ਕੱਲ੍ਹ ਗੁਰਦੁਆਰਾ ਦਮਦਮਾ ਸਾਹਿਬ ਸੁਭਾਇਮਾਨ ਹੈ। ਬਾਬਾ ਅਮਰਦਾਸ ਜੀ ਬਹੁਤ ਪ੍ਰੀਤ ਨਾਲ ਸੇਵਾ ਕਰਦੇ ਸਨ ਅਤੇ ਆਪਣੇ ਬਲ ਨੂੰ ਸੰਭਾਲ ਕੇ ਰੱਖਦੇ ਸਨ। ਪਹਿਲਾਂ ਇਸ਼ਨਾਨ ਕਰਾਉਂਦੇ ਸਨ, ਫਿਰ ਗੁਰੂ ਜੀ ਦੇ ਕੱਪੜੇ ਧੋਂਦੇ ਸਨ, ਬਾਕੀ ਜਲ ਗੁਰੂ ਜੀ ਦੇ ਚਰਨ ਧੋਣ ਹਿੱਤ ਰੱਖ ਲੈਂਦੇ ਸੀ। ਜਿਸ ਵੇਲੇ ਬਾਬਾ ਅਮਰਦਾਸ ਜੀ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਸਨ, ਉਸ ਵੇਲੇ ਬਾਬਾ ਅਮਰਦਾਸ ਜੀ ਦੀ ਉਮਰ 72 ਸਾਲ ਦੀ ਸੀ। ਬਾਬਾ ਅਮਰਦਾਸ ਜੀ 72 ਈਅਰ ਓਲਡ ਸਨ, 72 ਸਾਲ ਦੇ ਬਜ਼ੁਰਗ ਸਨ ਬਾਬਾ ਅਮਰਦਾਸ ਜੀ। ਜਦ ਉਹ ਸਤਿਗੁਰੂ ਜੀ ਪਾਸ ਆਏ ਸਨ, ਉਦੋਂ ਸਰੀਰ ਨਿਰਬਲ ਹੋ ਗਿਆ ਸੀ, ਪਰ ਫਿਰ ਵੀ ਆਲਸ ਛੱਡ ਕੇ ਉਹ ਪ੍ਰਸੰਨ ਹੋ ਕੇ ਸੇਵਾ ਕਰਦੇ ਰਹਿੰਦੇ ਸਨ। ਉਹ ਆਪਣੇ ਸਰੀਰ ਦੀ, ਆਪਣੇ ਘਰ ਦੀ, ਆਪਣੇ ਪਰਿਵਾਰ ਦੀ ਸੁੱਧ ਬੁੱਧ ਭੁਲਾ ਬੈਠੇ ਸਨ ਅਤੇ ਆਪਣਾ ਸਭ ਕੁਝ ਗੁਰੂ ਜੀ ਨੂੰ ਹੀ ਜਾਣ ਲਿਆ ਸੀ। ਇਸ ਤਰ੍ਹਾਂ ਸੇਵਾ ਕਰਦਿਆਂ ਸਾਲ ਹੋ ਗਿਆ ਸੀ। ਤਨ ਦੇ ਕੱਪੜੇ ਬਹੁਤ ਪੁਰਾਣੇ ਹੋ ਗਏ ਸਨ। ਉਹ ਹਰ ਵੇਲੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸਨ ਅਤੇ ਹੋਰ ਕੋਈ ਮਨੋਰਥ ਨਹੀਂ ਰੱਖਦੇ ਸੀ। ਜਦ ਭੁੱਖ ਪਿਆਸ ਸਤਾਉਂਦੀ ਸੀ ਤਾਂ ਉਹ ਜੀਵਨ ਨਿਰਵਾਹ ਵਾਸਤੇ ਲੰਗਰ ਵਿੱਚੋਂ ਕੁਝ ਖਾ ਪੀ ਲੈਂਦੇ ਸਨ। ਇੱਕ ਸਾਲ ਬਾਅਦ ਸਤਿਗੁਰੂ ਜੀ ਨੇ ਬਾਬਾ ਅਮਰਦਾਸ ਜੀ ਨੂੰ 1.5 ਮੀਟਰ ਦਾ ਇੱਕ ਸਰੋਪਾਉ ਦਿੱਤਾ, 1.5 ਮੀਟਰ ਦਾ ਇੱਕ ਪਰਨਾ ਦਿੱਤਾ, ਜਿਸ ਨੂੰ ਗੁਰੂ ਘਰ ਵਿੱਚ ਸਿਰੋਪਾਉ ਆਖਿਆ ਜਾਂਦਾ ਹੈ। ਬਾਬਾ ਅਮਰਦਾਸ ਜੀ ਨੇ ਉਸ ਕੱਪੜੇ ਨੂੰ ਆਪਣੇ ਸਿਰ ਉੱਤੇ ਬੰਨ੍ਹ ਲਿਆ ਅਤੇ ਪੱਕਾ ਕਰਨ ਵਾਸਤੇ ਉੱਤੋਂ ਦੀ ਰੱਸੀ ਬੰਨ੍ਹ ਲਈ, ਇਹ ਸੋਚ ਕੇ ਕਿ ਇਹ ਗੁਰੂ ਦੀ ਵੱਡੀ ਕਿਰਪਾ ਹੈ ਜੋ ਮੈਨੂੰ ਮਿਲੀ ਹੈ। ਦਿਨ ਰਾਤ ਪਹਿਲਾਂ ਵਾਂਗ ਹੀ ਪਾਣੀ ਦੀ ਸੇਵਾ ਕਰਨ ਲੱਗੇ। ਜਿਸ ਸਮੇਂ ਵੀ ਪਾਣੀ ਦੀ ਲੋੜ ਹੁੰਦੀ ਸੀ, ਲੈ ਆਉਂਦੇ ਸਨ। ਬਾਬਾ ਅਮਰਦਾਸ ਜੀ ਦੇ ਪਿੰਡ ਦੇ ਕਈ ਮਨੁੱਖ ਜਦ ਆ ਕੇ ਉਹਨਾਂ ਨੂੰ ਮਿਲਦੇ ਸਨ ਤੇ ਪੁੱਛਦੇ ਸਨ ਕਿ ਆਪਣੇ ਘਰ ਚੱਲੋ, ਆਪਣੇ ਸੰਬੰਧੀਆਂ ਦੀ ਜਾ ਕੇ ਖਬਰਸਾਰ ਲਵੋ, ਆਪਣੇ ਪਰਿਵਾਰ ਨੂੰ ਮਿਲੋ, ਉਹ ਤੁਹਾਨੂੰ ਬਹੁਤ ਚਾਹੁੰਦੇ ਹਨ, ਤੁਸੀਂ ਇੱਥੇ ਕਿਉਂ ਬੈਠੇ ਹੋ, ਇੱਥੋਂ ਕੀ ਲੈਂਦੇ ਹੋ? ਬਾਬਾ ਅਮਰਦਾਸ ਜੀ ਨੇ ਕਿਹਾ, ਨਾ ਕੋਈ ਮੇਰਾ ਹੈ, ਨਾ ਮੈਂ ਕਿਸੇ ਸਮੇਂ ਕਿਸੇ ਦਾ ਹੋਇਆ। ਜਿਵੇਂ ਨਦੀ ਪਾਰ ਕਰਨ ਵਾਸਤੇ ਬੇੜੀ ਦਾ ਪੂਰ ਇਕੱਠਾ ਹੁੰਦਾ ਹੈ, ਪਾਰ ਉਤਰ ਕੇ ਸਭ ਵੱਖ-ਵੱਖ ਹੋ ਜਾਂਦੇ ਹਨ, ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਜਿਵੇਂ ਮੁਸਾਫਰ ਰਾਤ ਪੈਣ ਉੱਤੇ ਸਰਾਂ ਵਿੱਚ ਵਿਸ਼ਰਾਮ ਕਰਦੇ ਹਨ ਅਤੇ ਸਵੇਰ ਹੁੰਦਿਆਂ ਹੀ ਆਪਣੇ ਆਪਣੇ ਰਾਹ ਪੈਂਦੇ ਆ, ਇਵੇਂ ਹੀ ਕਿਸੇ ਦਾ ਕਿਸੇ ਨਾਲ ਕੋਈ ਸਬੰਧ ਨਹੀਂ ਹੈ।
ਬਸ ਸਭ ਆਈ ਜਾਂਦੇ ਆ, ਜਾਈ ਜਾਂਦੇ ਆ, ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਜਿਉਂਦੇ ਜੀ ਸਰੀਰ ਦੇ ਹੁੰਦਿਆਂ ਹੁੰਦਿਆਂ ਰਿਸ਼ਤੇ ਹੁੰਦੇ ਆ, ਮਰਨ ਤੋਂ ਬਾਅਦ ਕਿਹੜੇ ਰਿਸ਼ਤੇ ਆ। ਸੋ ਚੰਗਾ ਹੈ ਕਿ ਇਹਨਾਂ ਤੋਂ ਪਹਿਲਾਂ ਹੀ ਛੁਟਕਾਰਾ ਲਿਆ ਜਾਵੇ। ਹੁਣ ਸਤਿਗੁਰੂ ਜੀ ਹੀ ਮੇਰੇ ਸਭ ਕੁਝ ਹਨ, ਉਹੀ ਮੇਰਾ ਘਰ ਹਨ, ਉਹੀ ਮੇਰੇ ਪਿਤਾ ਹਨ, ਉਹੀ ਮੇਰੇ ਮਾਤਾ ਹਨ, ਇਹੀ ਅੰਤ ਸਮੇਂ ਮੇਰੇ ਸਹਾਇਕ ਹੋਣਗੇ। ਅੰਤ ਨੂੰ ਜਦ ਇਕੱਲਿਆਂ ਹੀ ਰਹਿ ਜਾਣਾ ਅਤੇ ਜਿੱਥੇ ਨਾਲ ਕਿਸੇ ਨਹੀਂ ਜਾਣਾ, ਉੱਥੇ ਇਹੋ ਗੁਰੂ ਜੀ ਹੀ ਸਹਾਈ ਹੋਣਗੇ। ਮੈਨੂੰ ਇਹਨਾਂ ਦੇ ਚਰਨ ਦੇਖਣ ਤੋਂ ਬਗੈਰ ਹੁਣ ਅੱਜ ਕੱਲ੍ਹ ਹੋਰ ਕੁਝ ਚੰਗਾ ਨਹੀਂ ਲੱਗਦਾ। ਬਾਬਾ ਅਮਰਦਾਸ ਜੀ ਦੇ ਇਹ ਬੋਲ ਸੁਣ ਕੇ ਲੋਕ ਘਰਾਂ ਨੂੰ ਚਲੇ ਜਾਂਦੇ ਪੁੱਛਣ ਵਾਲੇ, ਅਤੇ ਆਪਣੇ ਮਨ ਵਿੱਚ ਸਮਝਦੇ ਕਿ ਸ਼ਾਇਦ ਇਹ ਘਰਦਿਆਂ ਨਾਲ ਗੁੱਸੇ ਹੋ ਕੇ ਇੱਥੇ ਆ ਗਿਆ, ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਇਸ ਕਰਕੇ ਹੀ ਇਹ ਘਰ ਵਾਪਸ ਨਹੀਂ ਜਾ ਰਿਹਾ। ਸੋ ਸੰਗਤ ਜੀ, ਇਹ ਸੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਜੀਵਨੀ ਵਿੱਚੋਂ ਅੱਜ ਇਤਿਹਾਸਕ ਤੌਰ ਤੇ 14ਵਾਂ ਭਾਗ। ਇਸ ਤੋਂ ਅੱਗੇ ਦੀ ਕਥਾ ਆਪਾਂ 15ਵੇਂ ਭਾਗ ਦੇ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।